ਮਲਵੰਤ ਸਿੰਘ ਰਾਜਵਾਨਾ ਜਿਹੜੇ ਜੀ ਡਾਕਟਰੀ ਮੁਆਇਨਾ ਕਰਾਉਣ ਵਾਸਤੇ ਪਟਿਆਲਾ ਦੇ ਹਸਪੀਟਲ ਵਿੱਚ ਆਏ ਸਨ ਤੇ মিডিਆ ਨਾਲ ਗੱਲਬਾਤ ਕਰਦੇ ਆ ਜੋ ਉਹਨਾਂ ਨੇ ਆਪਣੀ ਉਸ ਬਿਆਨ ਨੂੰ ਦਰਾਇਆ ਜਿਹਦੇ ਜਿਸ ਤਰੀਕ ਸ਼੍ਰੋਮਣੀ ਗੁਰਦੁਆਰਾ ਪ੍ਰੰਧ ਕਮੇਟੀ ਨੇ ਪਹੁੰਚ ਕੀਤੀ ਆ ਤੇ ਅੱਗੇ ਪਹੁੰਚ ਕਰ ਰਿਹਾ ਕਿ ਜਿਹੜੇ ਮਲਵੰਤ ਸਿੰਘ ਰਾਜਵਾਨਾ ਉਹਨਾਂ ਨੇ ਕਿਹਾ ਮੇਰੇ ਲਈ ਮੌਤ ਤੇ ਜ਼ਿੰਦਗੀ ਇੱਕ ਬਰਾਬਰ ਆ ਕਾਰਨ ਸਾਲ ਤੋਂ ਮੈਂ ਚੱਕੀ ਜਿਸ ਫੈਸਲੇ ਦੀ ਉਡੀਕ ਕਰ ਰਿਹਾ ਹਾਂ ਉਸ ਫੈਸਲੇ ਨੂੰ ਤੁਰੰਤ ਕੀਤਾ ਜਾਵੇ ਸ਼ਰੋਣੀ ਕਮੇਟੀ ਇਸ ਗੱਲ ਹੀ ਹਮੇਸ਼ਾ ਚਾਰਾ ਜੋਈ ਕਰਦੀ ਰਹੀ ਆ ਇਸ ਫੈਸਲੇ ਨੂੰ ਜਿਹੜਾ ਕਦੇ ਰਾਸ਼ਟਰਪਤੀ ਦੇ ਕਦੇ ਉਹਦੇ ਮੈਦਾਨ ਵਿੱਚ ਕਦੇ ਸੁਪਰੀਮ ਕੋਰਟ ਦੇ ਕਦੇ ਸਰਕਾਰ ਦੇ ਵਿੱਚ ਜਿਹੜਾ ਕੀ ਇੱਕ ਸੀਟਾ ਜਾ ਰਿਹਾ ਜਿਹੜਾ ਕੀ ਫੈਸਲਾ ਹੋਣਾ ਚਾਹੀਦਾ ਸੇ ਦੂਸਰੀ ਗੱਲ ਉਹਨਾਂ ਦੀ ਦ੍ਰਿੜਤਾ ਵੀ ਉਹਨਾਂ ਦੀ ਆਪਣੇ ਆਪ ਨੂੰ ਅਕਾਲੀ ਹੋਣ ਦੀ ਉਨ੍ਹਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਜ਼ਬਾ ਅਗਲੇ ਸਮੇਂ ਵਿੱਚ ਅਕਾਲੀ ਸਰਕਾਰ ਦੀ ਬਹੁਮੰਦੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਚੜ੍ਹਦੀ ਕਲਾ ਦੀ ਤਸਵੀਰ ਆ ਜਿਹੜੀ ਸਾਨੂੰ ਸਾਰਿਆਂ ਨੂੰ ਇਹ ਗੱਲ ਦੱਸਾਉਂਦੀ ਆ ਕਿ ਅਸੀਂ ਉਸ ਜਿਹੜਾ ਜਿਹੜਾ ਜਜ਼ਮੇ ਵਾਲਾ ਇੱਕ ਸਿੱਖ ਹੈ ਜਿਹੜਾ ਸਾਨੂੰ ਇਸ ਗੱਲ ਦਾ ਸੰਦੇਸ਼ ਦਿੰਦਾ ਕਿ ਸਤਾਈ ਦੇ ਵਿੱਚ ਤੁਹਾਡੀ ਸਰਕਾਰ ਬਣੇ ਬਹੁਮੰਦ ਨਾਲ ਬਣੇ ਤੇ ਅਕਾਲੀ ਹੋਣ ਦਾ ਮਾਣ ਦਾ ਦਿੰਦਾ ਉਸ ਤੋਂ ਸੇਧ ਲੈ ਕੇ ਸਾਨੂੰ ਸਾਰਿਆਂ ਨੂੰ ਕਿਨਾ ਕੌਮ ਦੀ ਜਿਹੜੀ ਜਿਹੜੀ ਧਰ ਹੈ ਅਕਾਲੀ ਗੱਲ ਕੌਮ ਦੀ ਜਮਾਤ ਹੈ ਇਹਨੂੰ ਮਜ਼ਬੂਤ ਕਰਨ ਵਾਲਾ ਚਾਹੀਦਾ ਇਕਜੁੱਟ ਹੋਈਏ ਅਕਾਲੀ ਬਣੀਏ ਆਪਣੀ ਜਮਾਤ ਨੂੰ ਮਜ਼ਬੂਤ ਕਰੀਏ ਬਲਵੰਤ ਸਿੰਘ ਰਾਜਵਾਨਾ ਦੀ ਇਸ ਦ੍ਰਿੜਤਾ ਇਸ ਉਹਨਾਂ ਦੇ ਜਜ਼ਬੇ ਨੂੰ ਅਸੀਂ ਸਿਰ ਚੁਕਾ ਕੇ ਜਿਹੜਾ ਸਲਾਮ ਕਰਦੇ ਆ ਬਲਵੰਤ ਸਿੰਘ ਰਾਜਵਾਨਾ ਜਿਹੜੇ ਕੀ ਡਾਕਟਰੀ ਮੌਇਨਾ ਕਰਾਉਣ ਵਾਸਤੇ ਪਟਿਆਲਾ ਦੇ ਹਸਪੀਟਲ ਵਿੱਚ ਆਏ ਸਨ ਤੇ ਮੀਡੀਆ ਨਾਲ ਗੱਲਬਾਤ ਕਰਦੇ ਆ ਜੋ ਉਹਨਾਂ ਨੇ ਆਪਣੀ ਉਸ ਬਿਆਨ ਨੂੰ ਦਰਾਇਆ ਜਿਹਦੇ ਜਿਸ ਲਈ ਸ਼੍ਰੋਮਣੀ ਗੁਰਦੁਆਰਾ ਪ੍ਰੰਧਕ ਕਮੇਟੀ ਨੇ ਪਹੁੰਚ ਕੀਤੀ ਆ ਤੇ ਅੱਗੇ ਪਹੁੰਚ ਕਰ ਰਿਹਾ ਕਿ ਜਿਹੜੇ ਬਲਵੰਤ ਸਿੰਘ ਰਾਜਵਾਨਾ ਉਹਨਾਂ ਨੇ ਕਿਹਾ ਮੇਰੇ ਲਈ ਮੌਤ ਤੇ ਜ਼ਿੰਦਗੀ ਇੱਕ ਬਰਾਬਰ ਆ 18 ਸਾਲ ਤੋਂ ਮੈਂ ਚੱਕੀ ਜਿਸ ਫੈਸਲੇ ਦੀ ਉਡੀਕ ਕਰ ਰਿਹਾ ਉਹ ਫੈਸਲੇ ਨੂੰ ਤੁਰੰਤ ਕੀਤਾ ਜਾਵੇ ਸ਼੍ਰੋਣੀ ਕਮੇਟੀ ਇਸ ਗੱਲ ਹੀ ਹਮੇਸ਼ਾ ਚਾਰਾ ਜੋਇ ਕਰਦੀ ਰਹੀ ਆ ਇਸ ਫੈਸਲੇ ਨੂੰ ਜਿਹੜਾ ਕਦੇ ਰਾਸ਼ਟਰਪਤੀ ਦੇ ਕਦੇ ਉਹਦੇ ਮੈਦਾਨ ਵਿੱਚ ਕਦੇ ਸੁਪਰੀਮ ਕੋਰਟ ਦੇ ਕਦੇ ਸਰਕਾਰ ਦੇ ਵਿੱਚ ਜਿਹੜਾ ਕੀ ਇੱਕ ਸੀਟਾ ਜਾ ਰਿਹਾ ਜਿਹੜਾ ਕੀ ਫੈਸਲਾ ਹੋਣਾ ਚਾਹੀਦਾ ਸੇ ਦੂਸਰੀ ਗੱਲ ਉਹਨਾਂ ਦੀ ਦ੍ਰਿੜਤਾ ਵੀ ਉਹਨਾਂ ਦੀ ਆਪਣੇ ਆਪ ਨੂੰ ਅਕਾਲੀ ਹੋਣ ਦੀ ਉਹਨਾਂ ਦੇ ਵਿੱਚ ਆਪਣੇ ਆਪ ਦੇ ਵਿੱਚ ਜਜ਼ਬਾ ਅਗਲੇ ਸਮੇਂ ਵਿੱਚ ਅਕਾਲੀ ਸਰਕਾਰ ਦੀ ਬਹੁਮੰਦੀ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਇੱਕ ਜਿਵੇਂ ਕਹਿੰਦੇ ਹੁੰਦੇ ਆ ਵੀ ਚੜ੍ਹਦੀ ਕਲਾ ਵਾਲੀ ਤਸਵੀਰ ਆ ਜਿਹੜੀ ਸਾਨੂੰ ਸਾਰਿਆਂ ਨੂੰ ਇਹ ਗੱਲ ਦੱਸਾਉਂਦੀ ਆ ਕਿ ਅਸੀਂ ਉਸ ਜਿਹੜਾ ਜਿਹੜਾ ਜਜ਼ਮੇ ਵਾਲਾ ਇੱਕ ਸਿੱਖ ਹੈ ਜਿਹੜਾ ਸਾਨੂੰ ਇਸ ਗੱਲ ਦਾ ਸੰਦੇਸ਼ ਦਿੰਦਾ ਕਿ ਸਤਾਈ ਦੇ ਵਿੱਚ ਤੁਹਾਡੀ ਸਰਕਾਰ ਬਣੇ ਬਹੁਮਤ ਨਾਲ ਬਣੇ ਤੇ ਅਕਾਲੀ ਹੋਣ ਦਾ ਮਾਣ ਦਿੰਦਾ ਉਸ ਤੋਂ ਸੇਧ ਲੈ ਕੇ ਸਾਨੂੰ ਸਾਰਿਆਂ ਨੂੰ ਕਿਨਾ ਕਿ ਕੌਮ ਦੀ ਜਿਹੜੀ ਜਿਹੜੀ ਧਰ ਹੈ ਅਕਾਲੀ ਗੱਲ ਕੌਮ ਦੀ ਜਮਾਤ ਹੈ ਇਹਨੂੰ ਮਜ਼ਬੂਤ ਕਰਨ ਵੱਲ ਚੱਲਣਾ ਚਾਹੀਦਾ ਇਕਜੁੱਟ ਹੋਈਏ ਅਕਾਲੀ ਬਣੀਏ ਆਪਣੀ ਜਮਾਤ ਨੂੰ ਮਜ਼ਬੂਤ ਕਰੀਏ ਬਲਵੰਤ ਸਿੰਘ ਰਾਜਵਾਨਾ ਦੀ ਇਸ ਦ੍ਰਿੜਤਾ ਇਸ ਉਹਨਾਂ ਦੇ ਜਜ਼ਬੇ ਨੂੰ ਅਸੀਂ ਸਿਰ ਚ ਕਾ ਕੇ ਜਿਹੜਾ ਸਲਾਮ ਕਰਦੇ